ਮੈਂ ਪੁੱਛਿਆ, ਤੇਰੇ 'ਤੇ ਕਿਹੜੀ ਅਜਿਹੀ ਮੁਸੀਬਤ ਆ ਪਈ ਜੋ ਤੇਰੀ ਇਹ ਦਸ਼ਾ ਹੋਈ? ਤੇਰੇ ਹੱਥ ਅਤੇ ਅੱਖ ਦਾ ਕੀ ਹੋਇਆ? ਸਤਿ ਸ਼੍ਰੀ ਅਕਾਲ। ਮੇਰੀ ਆਵਾਜ਼ 'ਚ ਸੁਣੋ ਖ਼ਲੀਲ ਜਿਬਰਾਨ ਦੀ ਕਹਾਣੀ ਅਮਲੀ ਧਰਮ। ਮੈਂ ਆਪਣੀ ਜਵਾਨੀ 'ਚ ਸੁਣਿਆ ਸੀ ਕਿ ਕਿਤੇ ਇੱਕ ਅਜਿਹਾ ਸ਼ਹਿਰ ਹੈ ਜਿਸ ਦੇ ਵਾਸੀ ਸ਼ਾਸਤਰਾਂ ਅਨੁਸਾਰ ਧਾਰਮਿਕ ਜੀਵਨ ਜਿਉਂਦੇ ਨੇ। ਮੈਂ ਸੋਚਿਆ, ਮੈਂ ਇਸ ਸ਼ਹਿਰ ਅਤੇ ਉਸ ਦੀ ਧਾਰਮਿਕਤਾ ਦੀ ਖੋਜ ਜ਼ਰੂਰ ਕਰਾਂਗਾ। ਇਹ ਸ਼ਹਿਰ ਬਹੁਤ ਦੂਰ ਸੀ। ਮੈਂ ਆਪਣੇ ਸਫ਼ਰ ਲਈ ਕਾਫੀ ਸਮਾਨ ਇਕੱਠਾ ਕੀਤਾ। ਚਾਲੀ ਦਿਨਾਂ ਬਾਅਦ ਮੈਨੂੰ ਉਹ ਸ਼ਹਿਰ ਮਿਲਿਆ। ਇਕਤਾਲੀਵੇਂ ਦਿਨ ਮੈਂ ਉੱਥੇ ਜਾ ਵੜਿਆ, ਧੰਨ ਨਾਂ ਦੇ ਸ਼ਹਿਰ ਵਿੱਚ। ਅਤੇ ਕਮਾਲ ਦੀ ਗੱਲ ਦੇਖੋ, ਇਸ ਸ਼ਹਿਰ ਦੇ ਸਾਰੇ ਵਾਸੀਆਂ ਦੀ ਕੇਵਲ ਇੱਕ ਹੀ ਅੱਖ ਅਤੇ ਇੱਕ ਹੀ ਹੱਥ। ਇਹ ਦੇਖ ਕੇ ਮੈਂ ਦੰਗ ਰਹਿ ਗਿਆ। ਮੈਂ ਸੋਚਿਆ, ਇਸ ਧੰਨ ਸ਼ਹਿਰ ਦੇ ਹਰ ਵਿਅਕਤੀ ਦਾ ਕੇਵਲ ਇੱਕ ਹੱਥ ਤੇ ਇੱਕ ਅੱਖ ਕਿਉਂ ਹੈ? ਫਿਰ ਮੈਂ ਦੇਖਿਆ, ਉਹ ਲੋਕ ਵੀ ਹੈਰਾਨ ਸਨ। ਉਹ ਮੇਰੇ ਦੋ ਹੱਥ ਤੇ ਦੋ ਅੱਖਾਂ ਦੇਖ ਕੇ ਹੈਰਾਨ ਸਨ। ਜਦੋਂ ਉਹ ਮੇਰੇ ਬਾਰੇ ਆਪਸ ਵਿੱਚ ਗੱਲਾਂ ਕਰ ਰਹੇ ਸੀ ਤਾਂ ਮੈਂ ਇੱਕ ਨੂੰ ਪੁੱਛਿਆ ਕਿ ਇਹ ਉਹੀ ਧੰਨ ਸ਼ਹਿਰ ਹੈ ਜਿਸ ਦਾ ਹਰੇਕ ਵਾਸੀ ਸ਼ਾਸਤਰਾਂ ਮੁਤਾਬਕ ਧਾਰਮਿਕ ਜੀਵਨ ਜਿਉਂਦਾ ਹੈ? ਉਸਨੇ ਕਿਹਾ, ਹਾਂ, ਇਹ ਉਹੀ ਸ਼ਹਿਰ ਹੈ। ਮੈਂ ਪੁੱਛਿਆ, ਤੇਰੇ 'ਤੇ ਕਿਹੜੀ ਅਜਿਹੀ ਮੁਸੀਬਤ ਆ ਪਈ ਜੋ ਤੇਰੀ ਇਹ ਦਸ਼ਾ ਹੋਈ? ਤੇਰੇ ਹੱਥ ਅਤੇ ਅੱਖ ਦਾ ਕੀ ਹੋਇਆ? ਉਹ ਸਾਰੇ ਲੋਕ ਥੋੜ੍ਹਾ ਜਿਹਾ ਰੁਕ ਕੇ ਬੋਲੇ, ਆ ਤੂੰ ਖੁਦ ਹੀ ਦੇਖ ਲੈ। ਉਹ ਮੈਨੂੰ ਸ਼ਹਿਰ ਦੇ ਵਿਚਕਾਰ ਬਣੇ ਇੱਕ ਮੰਦਰ 'ਚ ਲੈ ਗਏ। ਮੈਂ ਉਸ ਮੰਦਰ ਦੇ ਚੌਂਕ 'ਚ ਹੱਥਾਂ ਤੇ ਅੱਖਾਂ ਦਾ ਇੱਕ ਵੱਡਾ ਢੇਰ ਲੱਗਿਆ ਦੇਖਿਆ। ਉਹ ਸਭ ਸੁੱਕੇ ਹੋਏ ਸੀ। ਇਹ ਦੇਖ ਕੇ ਮੈਂ ਕਿਹਾ, ਓਹੋ, ਕਿਸੇ ਜੇਤੂ ਨੇ ਤੁਹਾਡੇ ਨਾਲ ਇਹ ਅੱਤਿਆਚਾਰ ਕੀਤਾ ਲੱਗਦਾ। ਇੰਨਾ ਸੁਣ ਕੇ ਆਪਸ ਵਿੱਚ ਘੁਸਰ-ਮੁਸਰ ਕਰਨ ਲੱਗੇ। ਇੱਕ ਬਜ਼ੁਰਗ ਵਿਅਕਤੀ ਨੇ ਅੱਗੇ ਹੋ ਕੇ ਮੈਨੂੰ ਕਿਹਾ, ਇਹ ਸਾਡਾ ਹੀ ਕਰ ਹੈ। ਪਰਮਾਤਮਾ ਨੇ ਸਾਨੂੰ ਆਪਣੀਆਂ ਬੁਰਾਈਆਂ 'ਤੇ ਜਿੱਤ ਪ੍ਰਾਪਤ ਕਰਨ ਦੀ ਸ਼ਕਤੀ ਦਿੱਤੀ ਹੈ। ਇਹ ਕਹਿ ਕੇ ਉਹ ਮੈਨੂੰ ਇੱਕ ਉੱਚੀ ਥਾਂ 'ਤੇ ਲੈ ਗਿਆ। ਬਾਕੀ ਸਭ ਸਾਡੇ ਪਿੱਛੇ ਹੀ ਆ ਗਏ। ਉਸਨੇ ਮੈਨੂੰ ਉਸ ਥਾਂ 'ਤੇ ਖੁਣਿਆ ਹੋਇਆ ਸ਼ਿਲਾਲੇਖ ਦਿਖਾਇਆ, ਜਿਸ 'ਤੇ ਲਿਖਿਆ ਸੀ, ਜੇ ਤੇਰੀ ਸੱਜੀ ਅੱਖ ਤੇਰੇ ਤੋਂ ਅਪਰਾਧ ਕਰਵਾਏ ਤਾਂ ਉਸ ਨੂੰ ਬਾਹਰ ਕੱਢ ਸੁੱਟ, ਕਿਉਂਕਿ ਸਾਰੇ ਸਰੀਰ ਦੇ ਸੜਨ ਦੀ ਤੁਲਨਾ ਇੱਕ ਅੰਗ ਦਾ ਖਤਮ ਹੋਣਾ ਚੰਗਾ ਹੈ। ਜੇ ਤੇਰਾ ਸੱਜਾ ਹੱਥ ਤੈਨੂੰ ਅੱਤਿਆਚਾਰ ਕਰਨ ਲਈ ਮਜਬੂਰ ਕਰੇ ਤਾਂ ਉਸ ਨੂੰ ਵੀ ਕੱਟ ਸੁੱਟ, ਤਾਂ ਕਿ ਤੇਰਾ ਕੇਵਲ ਇੱਕ ਅੰਗ ਹੀ ਖਤਮ ਹੋਵੇ, ਬਾਕੀ ਤਾਂ ਸਾਰਾ ਸਰੀਰ ਨਰਕ 'ਚ ਜਾਣ ਤੋਂ ਬਚ ਜਾਵੇ। ਤਾਂ ਮੈਂ ਸਾਰਾ ਰਾਜ਼ ਜਾਣ ਗਿਆ। ਮੈਂ ਮੁੜ ਕੇ ਸਾਰੇ ਲੋਕਾਂ ਨੂੰ ਪੁੱਛਣ ਲੱਗਿਆ, ਕੀ ਤੁਹਾਡੇ 'ਚੋਂ ਇੱਕ ਵੀ ਮਰਦ ਜਾਂ ਤੀਵੀਂ ਅਜਿਹਾ ਨਹੀਂ ਜਿਸ ਦੀਆਂ ਦੋ ਅੱਖਾਂ ਤੇ ਦੋ ਹੱਥ ਹੋਣ? ਸਾਰਿਆਂ ਨੇ ਜਵਾਬ ਦਿੱਤਾ, ਨਹੀਂ, ਕੋਈ ਨਹੀਂ, ਬਗੈਰ ਬੱਚਿਆਂ ਦੇ, ਜੋ ਉਮਰ ਘੱਟ ਹੋਣ ਕਾਰਨ ਇਸ ਇਬਾਰਤ ਨੂੰ ਪੜ੍ਹਨ ਅਤੇ ਇਸ ਦੀ ਸਿੱਖਿਆ ਅਨੁਸਾਰ ਇਹ ਕੰਮ ਕਰਨ ਤੋਂ ਅਸਮਰੱਥ ਨੇ। ਜਦੋਂ ਅਸੀਂ ਮੰਦਰ 'ਚੋਂ ਬਾਹਰ ਆਏ ਤਾਂ ਮੈਂ ਉਸ ਮੈਂ ਤੁਰੰਤ ਇਸ ਧੰਨ ਸ਼ਹਿਰ ਨੂੰ ਛੱਡ ਕੇ ਭੱਜ ਨਿਕਲਿਆ, ਕਿਉਂਕਿ ਮੈਂ ਬੱਚਾ ਨਹੀਂ ਸੀ ਅਤੇ ਉਸ ਸ਼ਿਲਾਲੇਖ ਨੂੰ ਪੜ੍ਹ ਸਕਦਾ ਸੀ।